ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fast ਨੂੰ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Bathinda ਪੁਲਿਸ ਦੇ C I A ਦੋ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ, ਦੋ ਸੌ ਕਿਲੋ ਭੁੱਕੀ ਸਮੇਤ ਚਾਰ ਦੋਸ਼ੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ।
ਇੱਦਾਂ ਜੀ, ਜਿਹੜਾ ਕਿ ਆਪਣਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਵਿੱਢਿਆ ਹੋਇਆ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ, ਉਹ 'ਚ ਕੱਲ੍ਹ ਸਾਡੀ C I A two ਦੀ ਜਿਹੜੀ ਟੀਮ ਹੈਗੀ ਆ, ਇਹਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ। ਕੱਲ੍ਹ ਅਸੀਂ ਇੱਕ ਜਾਣੀ ਕਿ ਦੌਰਾਨੇ ਜਿਹੜੀ ਇਹ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਕਰ ਰਹੇ ਸਨ, ਤਾਂ ਆਪਣੀ ਇੱਕ ਉਸੇ ਸੰਬੰਧ ਭੁੱਚੋ ਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ, ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ, ਲੈਂਟੇਰਾ ਗੱਡੀ ਹੈਗੀ ਹੈ ਚਿੱਟੇ ਰੰਗ ਦੀ ਇਕਿਆਸੀ ਪਚਵੰਜਾ, ਉਹ 'ਚ ਜਿਹੜੇ ਕੀ ਹੈਗੇ ਆ ਚਾਰ ਵਿਅਕਤੀ ਸਨ ਨੌਜਵਾਨ, ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਆ। ਉਹਨਾਂ ਨੂੰ ਜਦੋਂ ਚੈੱਕ ਕੀਤਾ, ਗੱਡੀ ਨੂੰ ਚੈੱਕ ਕੀਤਾ, ਸਾਨੂੰ ਅੱਠ ਗੱਟੇ ਜਿਹੜੇ ਹੈਗੇ ਆ ਪੋਸਤ ਦੇ ਮਿਲੇ ਆ। ਕੁੱਲ ਜਿਹਨੂੰ ਕਹਿੰਦੇ ਦੋ ਸੌ ਕਿਲੋ ਜਿਹੜੀ ਹੈਗੀ ਆ ਉਹ ਮਿਲੀ ਹੋਈ ਮਿਲੀ ਹੈ ਜੀ, ਪੱਚੀ ਕਿਲੋ ਪਰ ਗੱਟਾ ਮਿਲੀ ਹੈਗੀ ਹੈ। ਤੋਂ ਫਿਰ ਅਸੀਂ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕੱਦਮਾ ਐਨ ਡੀ ਪੀ ਐਸ ਦੀ ਧਾਰਾ ਜਿਹੜੀ ਪੰਦਰਾਂ ਸੀ ਹੁੰਦੀ ਆ, ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ 'ਚ ਦਰਜ ਕੀਤਾ ਹੈਗਾ। ਜਿਹੜਾ ਪਤਾ ਸਾਨੂੰ ਲੱਗਾ, ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ, ਉਹਨਾਂ ਤੋਂ ਤਿੰਨ ਤਾਂ ਹੈਗੇ ਆਪਣੇ ਜੀਂਦ ਹਰਿਆਣੇ ਦੇ ਤੇ ਇੱਕ ਹਿਮਾਚਲ ਦਾ ਹੈਗਾ। ਤੇ ਇਹ ਇਹਨਾਂ 'ਚ ਦੋ ਦੋਸ਼ੀ ਜਿਹੜੇ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਐਨ ਡੀ ਪੀ ਐਸ ਐਕਟ ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ। ਜਾਣੀ ਕਿ ਜਿਹੜਾ ਤੇ ਜਤਿੰਦਰ ਆ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮਜਾਨ ਹੈਗਾ ਉਹਦੇ ਤੇ ਅਹ, ਤਿੰਨ ਮੁਕੱਦਮੇ ਦਰਜ ਆ। ਬਾਕੀਆਂ ਦਾ ਵੀ ਅਸੀਂ ਜਿਹਨੂੰ ਕੀ ਆ ਪਿਛੋਕੜ ਚੈੱਕ ਕਰ ਰਹੇ ਆ, ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ, ਅਹ, ਜਾਣੀ ਕਿ ਸਾਰਿਆਂ ਦੇ ਪਿਛੋਕੜ ਚੈੱਕ ਹੋ ਰਿਹਾ, ਹੋਰ ਵੀ ਮੁਕੱਦਮੇ ਨਿਕਲ ਕੇ ਆ ਸਕਦੇ ਨੇ। ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਅਹ, ਪਤਾ ਲੱਗੀ ਹੈ, ਮੁੰਡੇ ਬੰਦੇ ਦੋ ਜਿੰਨਾ ਚ ਹੈਗੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ, ਇੱਕ ਨੇ ਐਮਐਸਸੀ ਕੀਤੀ ਹੈ, ਇੱਕ ਨੇ ਬੀਏ ਜਾਣੀ ਕਿ ਕੀਤੀ ਹੋਈ ਹੈਗੀ ਹੈ। ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ, ਕਿਉਂਕਿ ਬਾਹਰਲੇ ਬੰਦੇ ਹੈਗੇ ਆ ਹਰਾ- ਹਿਮਾ- ਹਿਮਾਚਲ ਤੇ ਹਰਿਆਣੇ ਦੇ। ਇੱਥੇ ਕਿ ਹੁਣ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਏ ਸੀ, ਜਾਣੀ ਕਿ ਸੋਰਸ ਕੀ ਹੈ, ਬੈਕਵਰਡ ਲਿੰਕੇਜ ਜਿਹਨੂੰ ਆਉਂਦੇ ਆ, ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਜਿਹੜੀ ਇਹ ਭੁੱਕੀ ਇਹ ਕਿਹਨੂੰ ਵੇਚਦੇ ਆ ਤੇ ਕਿੰਨੇ ਸਮੇਂ ਤੋਂ ਵੇਚ ਰਹੇ, ਹੁਣ ਇਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਕਰਾਂਗੇ।